ਲਓ ਬਈ, ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਆਂ। ਮਿਸਤਰੀ ਕਰੀ ਜਾਂਦਾ ਚੱਕੀ ਲੋਟ ਸਾਡੀ ਪੁਰਾਣੀ। ਲੱਗ ਰਿਹਾ ਬਾਪੂ ਪੁਰਾਣਾ ਬਾਪੂ ਆ, ਪੁਰਾਣੀ ਚੱਕੀ ਹੈ ਕਿ ਨਹੀਂ? ਏਕਮ ਬੈਠਾ ਦੇਖੀ ਜਾਂਦਾ। ਆ ਪਾਇਆ ਨਵਾਂ ਵਿਚਲੀ ਢੀਡੀ ਜੀ। ਠੀਕ ਆ ਠੀਕ ਆ, ਇਹਦੇ ਵਿੱਚ ਫਸਾਏਗਾ।
ਇਹ ਪੱਥਾ ਹੈ, ਪੱਥਾ।
ਹਾਂ, ਇਹਦੇ ਵਿੱਚ।
ਸਮਝਿਆ ਤੇਰੀ ਗੱਲ?
ਹਾਂ।
ਇੱਕ ਨੇ ਹੋਰ ਕੰਮ ਚੱਲੂ। ਇਹ ਇਹ ਮੈਂ ਮਾਸ ਲਿਆ, ਇਹ ਪਤਲਾ ਹੈ।
ਹਾਂ, ਬਦਲਾ।
ਹੋਰ ਲਿਆ ਮੋਟਾ।
ਹੁਣ ਇਹ ਸੈੱਟ ਹੋ ਗਿਆ, ਵਿੱਚ ਕਿੱਲੀ ਪੈ ਜੂ ਇਹਦੇ ਹਨਾ। ਜਿਹੜਾ ਇਹਦੇ ਸੁਰਾਖ ਆ, ਮਤਲਬ ਇਹਦੇ ਨਾਪ ਦੀ ਕਿੱਲੀ ਪੈ ਜੂ।
ਕਿੰਨੀ ਤਾਂ ਕਰਨੀ ਹੈ ਸਾਰੀ ਨੂੰ।
ਹੈਂ?
ਕਿੰਨੀ ਦਾ ਉਹਦਾ ਸਿਰ ਤੇ ਉਹਦਾ।
ਲਾਤੀ ਮਿਸਤਰੀ ਨੇ ਚੱਕੀ।
ਨਾਜਰ ਸਿੰਘ, ਪੂਰਨ ਸਿੰਘ, ਗੰਗਾ ਸਿੰਘ।
ਉਹਨੇ ਕਹਾ ਜਾਣੇ ਪਾਣੇ ਸਾਫ ਹੀ ਹੋਣੀ ਹੈ।
ਇਹ ਕਮਾ ਕਣਕ ਪੀਸੀ ਆਉਂਦਾ, ਦੇਖੋ ਵੀ ਦਲੀਆ ਕੱਢੀ ਜਾਂਦੇ। ਹਾਂ
ਜਿੰਨੀ ਥੋੜੀ ਪਾਵੇ ਨਾ
ਇਹ ਖਾਣ ਵਾਲਾ ਤਾਂ ਘਰੇ,
ਹਾਂ, ਜਿੰਨੀ ਥੋੜੀ ਪਾਵਾਂਗੇ ਉਹਨਾਂ ਵੱਧ,
ਉਹ ਉਹਨਾਂ ਦਲੀਆ ਕੱਢੂਗਾ।
ਖਾਣ ਵਾਲਾ ਤਾਂ ਘਰੇ ਕੱਢਾ ਕਰਾਂਗੇ।
ਉਹਨਾਂ ਬਰੀਕ।
ਆ ਮੁੰਡੇ ਵਿਹਲੇ ਆ ਉਹ।
ਜਿੰਨਾ ਥੋੜਾ ਪਾਵਾਂਗੇ ਵਿੱਚ ਕਣਕ, ਓਨੀ ਬਰੀਕ ਕੱਢੂ।
ਉਹਨੀ ਬਰੀਕ ਕੱਢੂਗੀ ਜੇ ਜਿੰਨਾ ਤੋਂ ਰੁੱਕ ਭਰ ਕੇ ਪਾਏਗਾ ਸਾਫ ਕੱਢੂ।
ਹਾਂ, ਸਾਬਤੀ ਕੱਢੂਗੀ, ਫਿਰ ਉਹ ਦਾਣੇ ਗੋਲ ਹੋ ਜਾਂਦੇ ਨਾ।
ਗੱਲ ਇਹ ਹੁਣ ਆਹ ਗਿੱਲੀ ਹੈ ਨਾ, ਇੱਕੋ ਜਿਹੀ ਹੋ ਜੂਗੀ।
ਹੂੰ ਹੂੰ
ਹਾਂ ਹਾਂ, ਗਿੱਲੀ ਹੈ।
ਅਰੇ ਉਹ ਸਮਾਨ ਤਾਂ ਫੜਾ ਦੇ ਮੇਰਾ।
ਤੇਰਾ ਸਮਾਨ ਤੜਕੇ ਲੈ ਜਾਈਂ ਰਾਤ ਨੂੰ ਘਰੇ ਕੱਢੇ।
ਲੈ
ਚੱਲ ਕੋਈ ਨੀ, ਤੜਕੇ ਲੈ ਗਿਆ ਕਿਹੜਾ ਤੈਨੂੰ ਪਾਉਣਾ। ਇੱਕ ਹੋਰ ਹੈ।
ਵੈਸੇ ਡੱਕ ਲੈ। ਕਮਾਲਾ ਫਿਰ ਆ ਤੈਨੂੰ ਮੈਂ ਹਟਾਇਆ ਕਦੋਂ ਦਿਖਾਉਂਗੇ ਜੀ ਕਦੋਂ।
ਆ ਵੀ ਇਹ ਕਮ ਆਟਾ ਪੀਸੀ ਜਾਂਦਾ।
ਉਹ ਇੱਕ ਹੋਰ ਹੈ।
ਇੱਥੇ ਹੀ ਪਿਆ ਹੋਊਗਾ ਥੱਲੇ।
ਉਹ ਲੈ ਬਈ।
ਚੱਲ ਗੰਨਾ ਫਿਰ ਖੜ ਜਾ।
ਦਿਨੇ ਖੜ ਜਾ ਕਰਾ, ਕੋਈ ਨਹੀਂ, ਸਾਰਾ ਚੱਕਦਾ ਏ। ਆਰਾਮ ਨਾਲ, ਆਰਾਮ ਨਾਲ, ਤੁਸੀਂ ਕਿੱਲੀ ਜੀ ਤੋੜ ਦੋਗੇ ਆਰਾਮ ਨਾਲ।
ਕੁਛ ਨਹੀਂ ਤੋੜਦਾ।
ਜੀ ਅੱਜ ਆਪਾਂ ਸਿਖਾਉਣੇ ਏਕਮ ਨੂੰ ਮੋਟਰਸਾਈਕਲ ਤੇ ਏਕਮ ਚਲਾਈ ਜਾਂਦਾ, ਦਿਖਾਉਣੇ ਆ ਤੁਹਾਨੂੰ। ਏਕਮ ਚਲਾਈ ਜਾਂਦਾ ਇਕੱਲਾ ਹੀ ਆਰਾਮ ਨਾਲ। ਦੇਖੋ ਸਾਡਾ ਟੀਟਾ, ਆਰਾਮ ਨਾਲ ਦੇ ਲਾ ਗੇੜੇ। ਜਦੋਂ ਖੜਨਾ ਹੋਇਆ ਉਦੋਂ ਮੇਰੇ ਕੋਲੇ ਆ ਕੇ ਸਲੋ ਕਰ ਲਈ। ਦੇਖੋ ਲਈ ਫਿਰਦਾ ਭਈ ਏਕਮ।
ਜਦੋਂ ਅਸੀਂ ਸਿੱਖਿਆ ਸੀ ਉਦੋਂ ਸਾਡੇ ਕੋਲੇ ਸਾਈਕਲ ਹੁੰਦੇ ਸੀ ਪਹਿਲਾਂ ਇਕੱਲੇ, ਉਹ ਵੀ ਕਿਸੇ ਰਿਸ਼ਤੇਦਾਰ ਦਾ ਆਉਂਦਾ, ਉਹ ਵੀ ਚੋਰੀਓਂ ਚਲਾ ਕੇ ਐਂ ਸਿੱਖ ਸੁੱਖ ਗਏ। ਪਹਿਲਾਂ ਚਲ ਮੋਟਰਸਾਈਕਲ ਤਾਂ ਬੰਦੇ ਨੂੰ ਚਲਾਉਣਾ ਆ ਹੀ ਜਾਂਦਾ ਜਦੋਂ ਸਾਈਕਲ ਚਲਾਉਣਾ ਆਉਂਦਾ ਹੋਵੇ। ਸਾਈਕਲ ਆਉਣਾ ਸਭ ਨਾਲੋਂ ਵੱਡੀ ਗੱਲ ਆ। ਅਤੇ ਅਸੀਂ ਤਾਂ ਰਿਸ਼ਤੇਦਾਰਾਂ ਦਾ ਚੋਰੀਓਂ ਲੈ ਜਾਂਦੇ, ਉਹ ਕੋਈ ਦਸ ਮਿੰਟ ਚਲਾ ਲਿਆ ਅਤੇ ਐਂ ਕਰਦੇ ਕਰਦੇ ਸਿੱਖ ਗਏ ਸੀਗੇ। ਅਤੇ ਪਹਿਲਾਂ ਟਰੈਕਟਰ ਚਲਾਉਣਾ ਸਿੱਖਿਆ, ਉਦੋਂ ਬਾਅਦ ਟਰੈਕਟਰਾਂ ਤੋਂ ਸਾਧਨ ਸਿੱਖ ਗਏ, ਜੀਪਾਂ, ਫਿਰ ਕਾਰ। ਜਿਵੇਂ ਆਏਂ ਆ ਏਕਮ ਨੂੰ ਆਪਾਂ ਚਲਾਉਣਾ ਦੇਈ ਜਾਂਦੇ, ਐਂ ਤਾਂ ਕੋਈ ਪਹਿਲਾਂ ਸਿਖਾਉਂਦੇ ਨਹੀਂ ਸੀ। ਲਓ ਬਈ ਦਈ ਜਾਂਦਾ ਚੋਬਰ ਗੇੜੇ, ਪਰਮਾਤਮਾ ਕਿਰਪਾ ਕਰੇ ਵਧੀਆ ਡਰਾਈਵਰ ਬਣਾਵੇ ਇਹਨੂੰ, ਸਾਨੂੰ ਵੀ ਸੁੱਖ ਹੋ ਜਾਊਗਾ। ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਹਾਂ ਜੀ ਆਪਾਂ। ਅੱਜ ਕਣਕ ਵਢਾਉਣੀ ਸ਼ੁਰੂ ਕਰਤੀ ਤੇ ਪਹਿਲਾਂ ਨਿਆਈ ਚਲਾਈ ਆ ਮਸ਼ੀਨ, ਪਹਿਲਾਂ ਇੱਥੇ ਲਾਈ ਆ ਮਸ਼ੀਨ। ਟਰਾਲੀ ਜਾਂਟੇ ਵਾਲਾ ਟਰੈਕਟਰ ਟਰਾਲੀ ਲੈ ਆਏਗਾ ਸਾਡੇ ਵਾਲਾ, ਲੈ ਕੇ ਗਿਆ ਕੋਈ ਲਿਆਜੀ ਟੱਪ ਜੂ। ਉਹ ਵੀ ਪਹਿਲਾਂ ਘੇਰਾ ਲਾਇਆ ਗਾ ਆਪਾਂ, ਨਾਲੋਂ ਨਾਲੋਂ ਕਣਕ ਵੱਢਦੇ ਆ। ਦਾਤੀ ਚੱਕ ਰੱਖੀ ਆ, ਉੱਤੋਂ ਉੱਤੋਂ ਦੀ ਵੱਢਦੇ ਆ ਆਪਾਂ ਗੇੜਾ ਦੇ ਕੇ। ਆ ਛੱਡਦੀ ਆ, ਬਲੇਡ ਟੁੱਟਿਆ ਹੈਗਾ। ਦੇਖੀਏ ਦਾਣੇ ਤਾਂ ਹੈ ਨਹੀਂ ਇਹ 'ਚ, ਹੈਗੇ ਆ। ਆ ਵੱਢੀ ਆ ਨਾਲੋਂ ਨਾਲੋਂ ਵੀ ਪਾ ਮਾਰਤੀ ਆ। ਓੜਾ ਤਾਂ ਛੱਡਦਾ ਇੱਕ, ਟੀ ਵੱਜ ਗਈ ਤੇ ਪਾਉਣਾ ਟਾਪਾ। ਸਹੀ ਨਹੀਂ ਵੱਢਦਾ ਯਾਰ ਇਹ ਬੰਦਾ। ਆਹ ਦੇਖ ਉਵੇਂ ਹੀ ਛੱਡੀ ਜਾਂਦਾ, ਛੱਡਦਾ ਵਾਲੀ ਆ। ਮੈਂ ਰਿਆਣੀ ਹੋਰ ਮਸ਼ੀਨ ਤੋਂ ਵਢਾਵਾਂਗੇ।
ਪਹਿਲਾ ਟੈਂਕ ਪਵਾਉਣ ਪਵਾਉਣ ਜਾਂਦਾ ਹੁਣ ਡੈਡੀ। ਉਹ ਸੀ ਚੱਲੀ ਜਾਂਦੀ ਮਸ਼ੀਨ। ਲਓ ਜੀ, ਹੁਣ ਡੈਡੀ ਨੇ ਟੈਂਕ ਪਵਾ ਲਿਆ ਪਹਿਲਾਂ।
ਉਹ ਖੜੀ ਟਰਾਲੀ ਤੇ ਟਰੈਕਟਰ, ਇਧਰ ਮਸ਼ੀਨ ਆਈ ਜਾਂਦੀ ਆ।
ਲਓ ਵੀ ਦੂਜਾ ਟਾਪਾ ਪੈਣ ਲੱਗ ਗਿਆ ਟਰਾਲੀ 'ਚ। ਛੱਡਦੀ ਆ ਵਿੱਚ ਯਾਰ, ਬਾਹਲਾ ਛੱਡ ਦਿਓ ਯਾਰ ਜਿਹੜਾ। ਉਹ ਚਾਹ ਪੀ ਲਿਓ ਚਾਹ।